Samana ਦੇ ਬੀਐਸਐਨਐਲ ਦੇ ਟਾਵਰ ਦੇ ਉੱਤੇ ਪਿਛਲੇ ਅੱਠ ਮਹੀਨੇ ਤੋਂ ਭਾਈ ਗੁਰਜੀਤ ਸਿੰਘ ਖਾਲਸਾ ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਲਗਾਤਾਰ ਜਿਹੜੀ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ ਤੇ ਅੱਜ ਇਸ ਮੁੱਦੇ ਨੂੰ ਲੈ ਕੇ ਸਮਾਣਾ ਦੇ ਵਿੱਚ ਜਿਹੜਾ ਮੋਰਚਾ ਲੱਗਿਆ ਹੋਇਆ, ਉੱਥੇ ਭਾਈ ਗੁਰਜੀਤ ਸਿੰਘ ਜਿਹੜੇ ਨੇ ਲਗਾਤਾਰ ਉਹਨਾਂ ਦੇ ਹੱਕ ਦੇ ਵਿੱਚ ਕਾਫੀ ਸਿੱਖ ਸੰਗਤਾਂ ਜਿਹੜੀਆਂ ਨੇ ਪਹੁੰਚਦੀਆਂ ਨੇ, ਪਰ ਅੱਜ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਇਸ ਪਾਰਕ ਦੇ ਵਿੱਚ ਪਹੁੰਚਦੇ ਨੇ ਤੇ ਉਹਨਾਂ ਵੱਲੋਂ ਸਰਕਾਰ ਦੇ ਉੱਪਰ ਕਾਫੀ ਗੱਲਾਂ ਕੀਤੀਆਂ ਗਈਆਂ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਜਿਹੜਾ ਕਾਫੀ ਟਾਈਮ ਬਤੀਤ ਚੁੱਕਿਆ ਹੈ, ਪਰ ਹਾਲੇ ਤੱਕ ਜਿਹੜੀ ਸਰਕਾਰ ਹੈ ਇਸ ਪਾਸੇ ਜਿਹੜੀ ਹੈ ਗੰਭੀਰ ਹੁੰਦੀ ਨਹੀਂ ਦਿਖਾਈ ਦੇ ਰਹੀ। ਤੇ ਜਿਹੜਾ ਸਮਾਣਾ ਦੇ ਵਿੱਚ ਟਾਵਰ ਮੋਰਚਾ ਲੱਗਿਆ ਹੋਇਆ, ਉੱਥੇ ਪੱਚੀ ਜੂਨ ਨੂੰ ਜਿਹੜਾ ਹੈ ਮਹਾ ਸੰਮੇਲਨ ਹੋਣ ਜਾ ਰਿਹਾ ਹੈ। ਲਗਾਤਾਰ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਇਸ ਪਾਰਕ ਦੇ ਵਿੱਚੋਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਜਿਹੜਾ ਅੱਜ ਡੱਲੇਵਾਲ ਪਹੁੰਚਦੇ ਨੇ ਤੇ ਲਗਾਤਾਰ ਜਿਹੜੀ ਹੈ ਸਰਕਾਰ ਦੇ ਉੱਪਰ ਉਹਨਾਂ ਵੱਲੋਂ ਨਿਸ਼ਾਨਾ ਸਾਧਿਆ ਜਾਂਦਾ ਹੈ ਕਿ ਸਰਕਾਰ ਜਿਹੜੀ ਹੈ ਇਸ ਨੂੰ ਮੁੱਦੇ ਨੂੰ ਗੰਭੀਰ ਨਾਲ ਦੇਖੇ ਕਿ ਜਿਹੜਾ ਗੁਰਜੀਤ ਸਿੰਘ ਖਾਲਸਾ ਹੈ ਉਹ ਲਗਾਤਾਰ ਕਾਨੂੰਨ ਬਣਾਉਣ ਦੇ ਲਈ ਡਟਿਆ ਹੋਇਆ, ਪਰ ਹਾਲੇ ਤੱਕ ਜਿਹੜੀ ਸਰਕਾਰ ਹੈ ਇਸ ਪਾਸੇ ਜਿਹੜੀ ਧਿਆਨ ਹੈ ਨਹੀਂ ਦਿੰਦੀ ਨਜ਼ਰ ਆਉਂਦੀ। ਦੇਖ ਸਕਦੇ ਹੋ ਕਿ ਜਦੋਂ ਡੱਲੇਵਾਲ ਉੱਥੇ ਪਹੁੰਚਦੇ ਨੇ ਤਾਂ ਉਹਨਾਂ ਦੇ ਨਾਲ ਜਿਹੜੀ ਹੈ ਉਹਨਾਂ ਦੀ ਗੱਲਬਾਤ ਹੁੰਦੀ ਹੈ ਤੇ ਸਰਕਾਰ ਨੂੰ ਕਿਹਾ ਕਿ ਜਲਦ ਤੋਂ ਜਲਦ ਇਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ ਤੇ ਇਹ ਜਿਹੜਾ ਟਾਵਰ ਮੋਰਚਾ ਹੈ ਇਸ ਨੂੰ ਖਤਮ ਕੀਤਾ ਜਾ ਸਕੇ, ਕਿਉਂਕਿ ਕਾਫੀ ਟਾਈਮ ਤੋਂ ਇਹ ਜਿਹੜਾ ਸੰਘਰਸ਼ ਹੈ ਲੜਦੇ ਨਜ਼ਰ ਆਉਂਦੇ ਨੇ, ਪਰ ਹਾਲੇ ਤੱਕ ਜਿਹੜੀ ਸਰਕਾਰ ਹੈ ਇਸ ਪਾਸੇ ਨਾ ਤਾਂ ਕੋਈ ਗੰਭੀਰ ਹੁੰਦੀ ਹਾਲੇ ਤੱਕ ਵੀ ਜਿਹੜੀ ਹੈ ਦਿਖਾਈ ਦੇ ਰਹੀ ਹੈ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਵੀ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਅਹਿਮ ਭੂਮਿਕਾ ਨਿਭਾਈ ਗਈ ਸੀ ਤੇ ਅੱਜ ਉਸ ਤੋਂ ਬਾਅਦ ਇੱਥੇ ਪਹੁੰਚੇ ਨੇ। ਭਾਜੀ, ਕੀ ਕਹੋਗੇ, ਤੁਸੀਂ ਉਰੇ ਆਏ ਹੋ ਅੱਜ? ਕਾਫੀ ਟਾਈਮ ਤੋਂ ਜਿਹੜੇ ਬੇਅਦਬੀਆਂ ਨੂੰ ਰੋਕਣ ਦੇ ਲਈ ਇਹਨਾਂ ਨੇ ਕਾਨੂੰਨ ਬਣਾਉਣ ਦੀ ਮੰਗ ਕਰੀ ਹੈ ਤੇ ਕਾਫੀ ਟਾਈਮ ਤੋਂ ਭੁੱਖ ਹੜਤਾਲ ਤੇ ਨੇ, ਕੀ ਕਹੋਗੇ, ਤੁਸੀਂ ਅੱਜ ਪਹੁੰਚੇ ਹੋ?
ਦੇਖੋ, ਮੈਂ ਸਾਫ਼ ਗੱਲ ਤਾਂ ਇਹ ਹੈ ਕਿ ਮੈਨੂੰ ਬਹੁਤ ਚਿਰ ਪਹਿਲਾਂ ਆਉਣਾ ਚਾਹੀਦਾ ਸੀ, ਮੈਂ ਬਹੁਤ ਲੇਟ ਆਇਆ।
ਜੀ।
ਇਹ ਬਾਰੇ ਮੈਂ ਸਾਡੇ ਇਸ ਨੌ ਵੀਰ ਤੋਂ, ਗੁਰਜੀਤ ਜੀ ਤੋਂ, ਸਮੁੱਚੀ ਸਿੱਖ ਜਗਤ ਤੋਂ ਇਸ ਗੱਲ ਦੀ ਮਾਫੀ ਵੀ ਚਾਹਾਂਗੇ ਕਿ ਸਿਹਤ ਅ, ਇਜਾਜ਼ਤ ਨਹੀਂ ਦਿੰਦੀ ਸੀ, ਜਿਹਦੇ ਕਰਕੇ ਮੈਂ ਆ ਨਹੀਂ ਸਕਿਆ।
ਜੀ ਜੀ ਹੂੰ
ਲੇਕਿਨ ਜਿਹੜੀ ਦੂਸਰੀ ਗੱਲ ਹੈ, ਮੈਂ ਉਹ ਇਹ ਕਹਿਣੀ ਚਾਹੁੰਦਾ ਹਾਂ ਕਿ ਸਾਡੀ ਸਰਕਾਰ ਬੇਸ਼ਰਮ ਹੋ ਗਈ।
ਜੀ।
ਆਪਦੇ ਕੀਤੇ ਹੋਏ ਵਾਅਦਿਆਂ ਦੇ ਮੁਤਾਬਕ ਵੀ ਅੱਜ ਲੋਕਾਂ ਦੇ ਨਾਲ ਪੇਸ਼ ਨਹੀਂ ਆ ਰਹੀ।
ਹੂੰ ਹੂੰ
ਜਿਵੇਂ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਲੋਕਾਂ ਨਾਲ ਕਿ ਸਖਤ ਕਾਨੂੰਨ ਹੋਣਾ ਚਾਹੀਦਾ ਹੈ, ਸਖਤ ਕਾਨੂੰਨ ਅਸੀਂ ਬਣਾਵਾਂਗੇ ਅਗਰ ਸਾਡੀ ਸਰਕਾਰ ਬਣਦੀ ਹੈ ਤਾਂ ਬੇਅਦਬੀਆਂ ਰੋਕਣ ਲਈ।
ਹੂੰ
ਪਰ ਉਹ ਜੇਕਰ ਇਹ ਕਾਨੂੰਨ ਬਣ ਜਾਂਦਾ ਹੈ, ਤੁਸੀਂ ਸਭ ਤੋਂ ਵੱਡੀ ਗੱਲ ਦੇਖੋ, ਹੁੰਦਾ ਫਾਇਦਾ ਕੀ ਹੁੰਦਾ ਕਿ ਪੰਜਾਬ ਦੇ ਅੰਦਰ, ਅਦਰ ਸਟੇਟਾਂ ਦੇ ਵਿੱਚ ਸਾਡੇ ਲੋਕ ਵਸਣ ਵਾਲੇ ਜਿਹੜੇ ਲੋਕ ਨੇ, ਜਿਹੜਾ ਇੱਕ ਗੁਲਦਸਤਾ ਹੈ, ਵੱਖ-ਵੱਖ ਧਰਮਾਂ ਦੇ ਲੋਕ ਹਰ ਜਗ੍ਹਾ ਤੇ ਵਸਦੇ ਨੇ ਔਰ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਬੜੀ ਵਧੀਆ ਬਣ ਜਾਏਗੀ, ਉਹਨਾਂ ਦੀ ਆਪਸੀ ਪਿਆਰ ਭਾਵਨਾ, ਸਦਭਾਵਨਾ ਵਧੇਗੀ।
ਹੂੰ ਹੂੰ
ਅੱਜ ਥੋੜ੍ਹੇ ਸਮੇਂ ਬਾਅਦ ਜਦੋਂ ਲੋਕਾਂ ਦੀ ਏਕਤਾ ਬਣਦੀ ਦੀਂਹਦੀ ਹੈ, ਉਦੋਂ ਕਦੇ ਕਿਤੇ ਕਿਸੇ ਗੁਰੂ ਘਰ ਦੇ ਵਿੱਚ ਬੇਅਦਬੀ ਕਰਵਾ ਦਿੱਤੀ ਜਾਂਦੀ ਹੈ, ਕਦੇ ਕਿਸੇ ਮੰਦਿਰ ਦੇ ਵਿੱਚ ਬੇਅਦਬੀ ਕਰਵਾ ਦਿੱਤੀ ਜਾਂਦੀ ਹੈ, ਕਦੇ ਕਿਸੇ ਮਸਜਿਦ ਦੇ ਵਿੱਚ ਬੇਅਦਬੀ ਕਰਵਾ ਦਿੱਤੀ ਜਾਂਦੀ ਹੈ।
ਹੂੰ ਹੂੰ
ਉਹ ਜਿਹੜਾ ਸਾਰਾ ਕੁਝ ਹੋ ਰਿਹਾ ਹੈ, ਉਹਨੂੰ ਕੰਟਰੋਲ ਕਰਨ ਦੇ ਲਈ, ਉਹਨੂੰ ਰੋਕਣ ਦੇ, ਲੋਕਾਂ ਦੇ ਵਿੱਚ ਸਦਭਾਵਨਾ ਬਣੀ ਰਹੇ, ਲੋਕਾਂ ਦੇ ਵਿੱਚ ਆਪਸੀ ਪਿਆਰ ਭਾਵਨਾ ਬਣੀ ਰਹੇ, ਉਹਦੇ ਲਈ ਇਹ ਕਾਨੂੰਨ ਹੋਣਾ ਬਹੁਤ ਅਤੀ ਜ਼ਰੂਰੀ ਹੈ। ਔਰ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਬਣਾਵੇ ਸਰਕਾਰ ਇਹ। ਅਗਰ ਇਹ ਸਰਕਾਰ ਬਣਾਉਣ ਤੋਂ ਭੱਜਦੀ ਹੈ, ਕਰਦੀ ਹੈ, ਤਾਂ ਇਹਦਾ ਮਤਲਬ ਕੀ ਨਿਕਲਦਾ ਹੈ? ਅਸਲ ਜੋ ਮੇਰੀ ਸਮਝ ਹੈ, ਮੇਰੀ ਸਮਝ ਇਹ ਕਹਿੰਦੀ ਹੈ ਕਿ ਸਰਕਾਰਾਂ ਹੀ ਇਹ ਸਭ ਕੁਝ ਕਰਦੀਆਂ ਹੁੰਦੀਆਂ ਨੇ।
ਹੂੰ
ਆਪਾਂ ਤਾਂ ਦੇਖਿਆ ਬਹੁਤ ਵਾਰੀ, ਸਰ ਜਦੋਂ ਕੋਈ ਪੈਰਲਲ ਸਰਕਾਰ ਦੇ ਗਲਾ ਘੁੱਟਣ ਲਈ ਕੋਈ ਅੰਦੋਲਨ ਖੜਾ ਹੁੰਦਾ, ਲੋਕਾਂ ਦੀ ਲੋਕ ਆਵਾਜ਼ ਚੁੱਕਦੇ ਨੇ, ਉਧਰਲੇ ਪਾਸੋਂ ਲੋਕਾਂ ਦਾ ਧਿਆਨ ਡਾਈਵਰਟ ਕਰਨ ਦੇ ਲਈ ਇੱਕ ਵਧੀਆ ਸੋਰਸ ਹੈ, ਵਧੀਆ ਸਾਧਨ ਹੈ ਕਿ ਕਿਸੇ ਨਾ ਕਿਸੇ ਧਾਰਮਿਕ ਸਥਾਨ ਦੀ ਜਾਂ ਕਿਸੇ ਨਾ ਕਿਸੇ ਧਾਰਮਿਕ ਗ੍ਰੰਥ ਦੀ, ਕਿਸੇ ਧਾਰਮਿਕ ਪੋਥੀ ਦੀ ਬੇਅਦਬੀ ਕਰਵਾ ਦਿਓ, ਲੋਕ ਆਪਸ ਵਿੱਚ ਮਤਲਬ ਜਿਹੜੀ ਏਕਤਾ ਉਹ ਖਿੰਡ ਜੇਗੀ, ਲੋਕ ਵੰਡੇ ਜਾਣਗੇ।
ਹੂੰ ਜੀ। ਏਕਤਾ ਦੀ ਗੱਲ ਕਰਦੇ ਹਾਂ, ਕਿਉਂਕਿ ਜਦੋਂ ਸਟਾਰਟਿੰਗ ਇਹ ਮੋਰਚਾ ਸਟਾਰਟ ਹੋਇਆ ਸੀ, ਉਦੋਂ ਉਰੇ ਐਸਐਸਪੀ ਪਹੁੰਚਦੇ ਨੇ, ਡੀਸੀ ਵੀ ਪਹੁੰਚਦੇ ਨੇ, ਕੁਝ ਮੰਤਰੀ ਵੀ ਪਹੁੰਚਦੇ ਨੇ, ਪਰ ਉਸ ਤੋਂ ਬਾਅਦ ਵੀ ਕੋਈ ਐਕਸ਼ਨ ਨਹੀਂ ਹੁੰਦਾ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਗੁਰੂ ਸੰਗਤਾਂ ਨੇ ਇਹਨਾਂ ਵੱਲੋਂ ਰੋਡ ਜਾਮ ਕਰਿਆ ਗਿਆ ਸੀ, ਉਦੋਂ ਵੀ ਇਹਨਾਂ ਨੂੰ ਆਸ਼ਵਾਸਨ ਦਿੱਤਾ ਗਿਆ, ਪਰ ਹਾਲੇ ਤੱਕ ਵੀ ਕੋਈ ਜਿਹੜੀ ਗੱਲਬਾਤ ਨਹੀਂ ਨਿਖਦੀ ਨਜ਼ਰ ਆਉਂਦੀ।
ਮੈਂ ਤੁਹਾਨੂੰ ਪਹਿਲਾਂ ਹੀ ਇੱਕ ਜਿਹੜੀ ਬੇਨਤੀ ਕੀਤੀ ਹੈ ਨਾ ਜੀ, ਉਹਦੇ ਮਗਰ ਇੱਕ ਕਾਰਨ ਹੈ।
ਹੂੰ
ਇਹ ਜਿਹੜੀਆਂ ਬੇਅਦਬੀਆਂ ਹੁੰਦੀਆਂ ਨੇ ਨਾ ਜੀ, ਲੋਕਾਂ ਦੀ ਆਵਾਜ਼ ਨੂੰ, ਉੱਠ ਰਹੀ ਆਵਾਜ਼ ਜਿਹੜੀ ਇਹਨਾਂ ਦੇ ਗਲੇ ਦੀ ਫਾਂਸ ਬਣਦੀ ਹੁੰਦੀ ਹੈ, ਉਹਦੇ ਚੋਂ ਆਪਦਾ ਗਲਾ ਕਢਾਉਣ ਦੇ ਲਈ ਅਜਿਹੇ ਮੁੱਦੇ ਉਠਾਉਣੇ ਇਹਨਾਂ ਦੀ ਸਮੇਂ-ਸਮੇਂ ਤੇ ਲੋੜ ਹੁੰਦੀ ਹੈ।
ਜੀ, ਹੂੰ
ਔਰ ਉਹ ਮੁੱਦੇ ਤਾਂ ਹੀ ਉਠਾ ਸਕਣਗੇ ਅਗਰ ਅਗਰ ਕਾਨੂੰਨ ਕਮਜ਼ੋਰ ਰਹੇਗਾ।
ਜੀ।
ਅਗਰ ਕਾਨੂੰਨ ਸਟਰੋਂਗ ਬਣ ਜਾਂਦਾ ਹੈ ਤੇ ਜੇਕਰ ਇਹਨਾਂ ਦੇ ਕੱਲ੍ਹ ਨੂੰ ਉਹ ਬੇਅਦਬੀਆਂ ਕਰਵਾਉਣ ਵਾਲਾ ਫੜਿਆ ਜਾਂਦਾ ਹੈ, ਤਾਂ ਫਿਰ ਤਾਂ ਕਾਰਵਾਈ ਉਹਦੇ ਖਿਲਾਫ ਹੋਏਗੀ, ਫਿਰ ਤਾਂ ਫਾਂਸੀ ਉਸੇ ਨੂੰ ਆਏਗੀ ਨਾ।
ਜੀ, ਹੂੰ
ਸੋ ਉਹ ਆਪਦੇ ਉਹ ਬੇਅਦਬੀਆਂ ਕਰਵਾਉਣ ਲਈ, ਲੋਕਾਂ ਦੀ ਤਾਕਤ ਨੂੰ ਖੰਡਾਉਣ ਦੇ ਲਈ ਜਿਹੜੇ ਵਰਤਣਾ ਇਹਨਾਂ ਨੇ ਆਪਦੇ ਹੱਥ ਕੰਡੇ, ਉਹ ਮਜ਼ਬੂਤ ਰੱਖਣ ਲਈ ਇਹਨਾਂ ਨੇ ਇਹ ਸਾਰੀਆਂ ਸਾਜ਼ਿਸ਼ਾਂ ਸਰਕਾਰਾਂ ਵੱਲੋਂ, ਪੋਲੀਟੀਕਲ ਲੋਕਾਂ ਵੱਲੋਂ ਕੀਤੀਆਂ ਜਾਂਦੀਆਂ।
ਠੀਕ।
ਔਰ ਜਿਹੜੀ ਤੁਸੀਂ ਗੱਲ ਕੀਤੀ ਸੀ ਵੀ ਉਸ ਤੋਂ ਬਾਅਦ ਕੋਈ ਆ ਨਹੀਂ ਰਿਹਾ ਜਾਂ ਆਉਣਾ ਨਹੀਂ, ਆਉਂਦਾ ਨਹੀਂ, ਇਹ ਅਗਰ ਲੋਕਾਂ ਨੂੰ ਮੇਰੀ ਅਪੀਲ ਹੈ, ਜਨਤਾ ਨੂੰ ਮੇਰੀ ਅਪੀਲ ਹੈ ਕਿ ਤਕੜੇ ਹੋ ਕੇ ਹਮਲਾ ਮਾਰੋ।
ਹੂੰ ਹੂੰ
ਇਹੋ ਜਿਹੀ ਲੜਾਈ ਲੜਨ ਵਾਲੇ ਬੰਦੇ ਦਿਨੋਂ ਰੋਜ਼ ਨਹੀਂ ਜੰਮਦੇ, ਰੋਜ਼ ਨਹੀਂ ਪੈਦਾ ਹੁੰਦੇ।
ਜੀ, ਹੂੰ
ਅੱਜ ਉਹ ਪੂਰੇ ਦੇਸ਼ ਦੀ, ਪੂਰੇ ਸਟੇਟ ਦੀ, ਹਰ ਧਰਮ ਦੇ ਲੋਕਾਂ ਦੀ ਏਕਤਾ ਦੀ ਮੰਗ ਨੂੰ ਲੈ ਕੇ ਲੜਾਈ ਲੜ ਰਹੇ ਨੇ।
ਹੂੰ
ਔਰ ਇਹੋ ਜਿਹੇ ਲੋਕ ਤੇ ਸਾਧੂ ਹੁੰਦੇ ਨੇ, ਇਹੋ ਜਿਹੇ ਲੋਕ ਫਕੀਰ ਹੁੰਦੇ ਨੇ।
ਜੀ।
ਔਰ ਇਹੋ ਜਿਹੇ ਵਿਅਕਤੀਆਂ ਦੀ ਜਾਨ ਬਚਾਉਣੀ ਸਾਡਾ ਸਾਰਿਆਂ ਦਾ ਧਰਮ ਬਣਦਾ। ਆਪਾਂ ਤਕੜੇ ਹੋ ਕੇ ਤੇ ਆਵਾਜ਼ ਚੁੱਕੀਏ, ਵੱਡੀ ਲੜਾਈ ਲੜੀਏ। ਲੋਕਾਂ ਦੇ ਇਕੱਠ ਮੂਹਰੇ ਹੀ ਸਰਕਾਰਾਂ ਝੁਕਦੀਆਂ ਨੇ, ਔਰ ਜਿੰਨੀ ਦੇਰ ਤੱਕ ਆਪਾਂ ਵੱਡਾ ਇਕੱਠ ਕਰਕੇ ਇੱਥੇ ਸਰਕਾਰ ਨੂੰ ਇੱਕ ਸੁਨੇਹਾ ਨਹੀਂ ਦਿੰਦੇ, ਉਨੀ ਦੇਰ ਤੱਕ ਸਰਕਾਰਾਂ ਨੇ ਇਹਨਾਂ ਨੂੰ ਸਿੱਧੇ ਰਸਤੇ ਤੇ ਆ ਕੇ ਇਨਸਾਫ ਆਪਾਂ ਨੂੰ ਨਹੀਂ ਦੇਣਾ। ਔਰ ਉਹ ਇਨਸਾਫ ਲੈਣ ਦੇ ਲਈ ਸਾਨੂੰ ਸਾਰਿਆਂ ਨੂੰ ਇਕੱਠੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।